ਸਿਰਫ ਅੱਜ ਦੇ ਲਈ, ਫਰਵਰੀ ਤਿੰਨ। ਸਾਨੂੰ ਇੱਕ ਦੂਜੇ ਦੀ ਲੋੜ ਹੈ। ਸਾਡੇ ਨਾਲ ਕੋਈ ਵੀ ਸ਼ਾਮਲ ਹੋ ਸਕਦਾ ਹੈ, ਭਾਵੇਂ ਉਹ ਕਿਸੇ ਵੀ ਉਮਰ, ਜਾਤ, ਲਿੰਗਕ ਪਹਿਚਾਣ, ਪੰਥ, ਧਰਮ ਜਾਂ ਧਾਰਮਿਕ ਅਨਾਸਥਾ ਦਾ ਇਨਸਾਨ ਹੋਵੇ। ਅਮਲ ਨੇ ਕਿਸੇ ਨਵੀਂ ਅਤੇ ਕੁਝ ਅੱਡ ਚੀਜ਼ ਦੇ ਪ੍ਰਤੀ ਸਾਡੇ ਦਿਮਾਗ ਨੂੰ ਬੰਦ ਕਰ ਦਿੱਤਾ ਸੀ। ਅਸੀਂ ਸੋਚਦੇ ਸੀ ਕਿ ਸਾਨੂੰ ਕਿਸੇ ਬੰਦੇ ਜਾਂ ਕਿਸੇ ਚੀਜ਼ ਦੀ ਲੋੜ ਨਹੀਂ ਹੈ। ਆਪਣੇ ਤੋਂ ਕੁਝ ਵੀ ਅੱਡ ਕਿਸੇ ਗੁਆਂਢੀ, ਜਾਤ, ਨਸਲ, ਪਿਛੋਕੜ ਅਤੇ ਸਮਾਜਿਕ ਜਾਂ ਧਾਰਮਿਕ ਵਰਗ ਤੋਂ ਹਾਸਲ ਕਰਨ ਲਾਇਕ ਕੁਝ ਵੀ ਨਹੀਂ ਸੀ। ਅਸੀਂ ਸੋਚਦੇ ਸੀ ਕਿ ਸਾਥੋਂ ਅੱਡ ਹਟ ਕੇ ਜੇਕਰ ਕੁਝ ਵੀ ਹੈ ਤਾਂ ਉਹ ਸਭ ਬਹੁਤ ਮਾੜਾ ਹੈ। ਪਰ ਸੁਧਾਰ ਵਿੱਚ ਅਸੀਂ ਇਸ ਤਰ੍ਹਾਂ ਦਾ ਰਵੱਈਆ ਲੈ ਕੇ ਨਹੀਂ ਚੱਲ ਸਕਦੇ। ਅਸੀਂ ਐਨ ਏ ਵਿੱਚ ਆਏ ਕਿਉਂਕਿ ਸਾਡੀ ਸਭ ਤੋਂ ਚੰਗੀ ਸੋਚ ਨੇ ਸਾਨੂੰ ਕਿਤੇ ਦਾ ਨਾ ਛੱਡਿਆ। ਜੇਕਰ ਅਸੀਂ ਸੁਧਾਰ ਵਿੱਚ ਤਰੱਕੀ ਪਾਉਣਾ ਚਾਹੁੰਦੇ ਹਾਂ ਤਾਂ ਭਾਵੇਂ ਉਹ ਕਿਸੇ ਤੋਂ ਵੀ ਮਿਲੇ, ਸਾਨੂੰ ਉਹਨਾਂ ਸਾਰੇ ਤਜਰਬਿਆਂ ਨੂੰ ਖੁੱਲ੍ਹੇ ਦਿਮਾਗ ਨਾਲ ਸਵੀਕਾਰਨਾ ਚਾਹੀਦਾ ਹੈ ਜੋ ਕੰਮ ਕਰਦੇ ਹੋਣ, ਭਾਵੇਂ ਸਾਡਾ ਨਿੱਜੀ ਪਿਛੋਕੜ ਕੁਝ ਵੀ ਹੋਵੇ। ਇੱਥੇ ਐਨ ਏ ਵਿੱਚ ਸਾਡਿਆਂ ਚੋਂ ਦੋ ਗੱਲਾਂ ਇੱਕੋ ਜਿਹੀਆਂ ਹੀ ਹਨ ਅਤੇ ਜਿਨ੍ਹਾਂ ਨੂੰ ਅਸੀਂ ਕਿਸੇ ਨਾਲ ਨਹੀਂ ਵੰਡਦੇ, ਅਤੇ ਉਹ ਹਨ ਸਾਡੀ ਬਿਮਾਰੀ ਅਤੇ ਸਾਡਾ ਸੁਧਾਰ। ਅਸੀਂ ਆਪਣੇ ਸਾਂਝੇ ਤਜਰਬੇ ਦੇ ਮਾਮਲਿਆਂ ਵਿੱਚ ਆਪਸ 'ਚ ਇੱਕ ਦੂਜੇ 'ਤੇ ਨਿਰਭਰ ਰਹਿੰਦੇ ਹਾਂ ਅਤੇ ਇਹ ਤਜਰਬਾ ਜਿੰਨਾ ਹੀ ਵਿਸਤਾਰ ਵਿੱਚ ਹੋਵੇਗਾ, ਓਨਾ ਹੀ ਬਿਹਤਰ ਹੋਵੇਗਾ। ਸਾਨੂੰ ਤਜਰਬੇ ਦੇ ਹਰ ਪਹਿਲੂ ਦੀ ਲੋੜ ਹੈ। ਆਪਣੇ ਸੁਧਾਰ ਨੂੰ ਅੱਡ-ਅੱਡ ਕੋਣ ਤੋਂ ਦੇਖਣ ਦੀ ਲੋੜ ਹੈ, ਕਿਉਂਕਿ ਸਾਫ਼ ਰਹਿਣ ਦੇ ਰਾਹ 'ਚ ਮਿਲਣ ਵਾਲੀਆਂ ਚੁਣੌਤੀਆਂ ਦਾ ਸਾਹਮਣਾ ਕਰਨ ਦੇ ਲਈ ਇਹ ਸਭ ਬਹੁਤ ਜ਼ਰੂਰੀ ਹੈ। ਆਮ ਤੌਰ 'ਤੇ ਸੁਧਾਰ ਪਾਉਣਾ ਸੌਖਾ ਨਹੀਂ ਹੁੰਦਾ। ਸੁਧਰਨ ਦੇ ਲਈ ਸਾਨੂੰ ਜੋ ਸ਼ਕਤੀ ਚਾਹੀਦੀ ਹੈ, ਉਹ ਸਾਨੂੰ ਆਪਣੇ ਐਨ ਏ ਦੇ ਸਾਥੀ ਸਦੱਸਿਆਂ ਤੋਂ ਹੀ ਮਿਲਦੀ ਹੈ। ਅੱਜ ਅਸੀਂ ਆਪਣੇ ਭਾਈਚਾਰੇ ਦੀ ਸਦੱਸਤਾ ਵਿੱਚ ਵੱਖਰਤਾ ਦੇ ਸ਼ੁਕਰਗੁਜ਼ਾਰ ਹਾਂ, ਕਿਉਂਕਿ ਇਹੀ ਵੱਖਰਤਾ ਵਿੱਚ ਅਸੀਂ ਸ਼ਕਤੀ ਹਾਸਲ ਕਰਦੇ ਹਾਂ।
ਸਿਰਫ ਅੱਜ ਦੇ ਲਈ। ਮੈਂ ਜਾਣਦਾ ਹਾਂ ਕਿ ਮੇਰੇ ਭਾਈਚਾਰੇ ਦਾ ਤਜਰਬਾ ਜਿੰਨਾ ਵੰਨ ਸੁਵੰਨਾ ਹੋਵੇਗਾ, ਮੇਰਾ ਭਾਈਚਾਰਾ ਅੱਡ ਅੱਡ ਹਾਲਾਤਾਂ ਵਿੱਚ ਮੇਰੇ ਵੱਲੋਂ ਝੱਲਣ ਵਾਲੀਆਂ ਚੁਣੌਤੀਆਂ ਵਿੱਚ ਮੈਨੂੰ ਓਨੇ ਹੀ ਚੰਗੇ ਤਰੀਕੇ ਨਾਲ ਮਦਦ ਦੇ ਸਕੇਗਾ। ਅੱਜ ਮੈਂ ਆਪਣੇ ਘਰੇਲੂ ਸਮੂਹ ਵਿੱਚ ਹਰ ਤਰ੍ਹਾਂ ਦੇ ਪਿਛੋਕੜ ਤੋਂ ਆਉਣ ਵਾਲੇ ਸਾਰੇ ਨਸ਼ਈਆਂ ਦਾ ਸਵਾਗਤ ਕਰਦਾ ਹਾਂ। ਸ਼ੁਭ ਦਿਨ।